ਚਾਂਦੀ ਵਾਲਾ ਮੁਕਟ ਚੋਰੀ ਹੋ ਜਾਂਦਾ ਵਾ ਇੱਥੋਂ ਦੀ। ਉਸ ਤੋਂ ਅਗਲੇ ਦਿਨ ਹੀ ਅਸੀਂ ਸਾਰੇ ਭਰਾਵਾਂ ਨੇ ਮਿਲ ਕੇ ਫੇਰ ਚਾਂਦੀ ਦਾ ਮੁਕਟ ਬਣਵਾਇਆ ਤੇ ਹੁਣ ਜੀ ਅੱਜ ਫੇਰ ਸਵੇਰੇ 7 ਵਜੇ ਫੇਰ ਚੋਰੀ ਹੋ ਜਾਂਦਾ। ਮਹੀਨਾ ਆਇਆ, ਉਸ ਤੋਂ ਬਾਅਦ ਫੇਰ ਚੋਰੀ ਹੋ ਜਾਂਦਾ ਇੱਥੇ। ਇੱਥੇ ਦੇ ਪ੍ਰਧਾਨਾਂ ਨੇ ਮੱਲ ਮਾਰੀ ਹੋਈ ਇਸ ਦਰਬਾਰ ਤੇ। ਸੀਸੀਟੀਵੀ ਕੈਮਰੇ ਵੀ ਬੰਦ ਹੈਗੇ ਨੇ, ਉਸੇ ਟਾਈਮ ਵਿੱਚ ਹੀ ਬੰਦ ਹੋ ਜਾਂਦੇ ਆ।
ਪਰ ਉਹ ਜੋ ਵੀ ਚੋਰ ਹੈ, ਅਣਪਛਾਤਾ ਹੈਗਾ ਸੀ, ਜਿਹਦੇ ਬਾਰੇ ਪਤਾ ਨਹੀਂ ਲੱਗ ਸਕਿਆ।
ਚੋਰਾਂ ਦੇ ਹੌਸਲੇ ਅੱਜਕੱਲ ਇੰਨੇ ਬੁਲੰਦ ਹੁੰਦੇ ਜਾ ਰਹੇ ਨੇ ਕਿ ਚੋਰੀ ਕਰਨ ਲੱਗਿਆਂ ਨਾ ਤਾਂ ਮੰਦਰ ਦੇਖਦੇ ਨੇ, ਨਾ ਦਰਗਾਹ ਤੇ ਨਾ ਹੀ ਗੁਰਦੁਆਰਾ, ਸਗੋਂ ਉਹਨਾਂ ਨੂੰ ਵੀ ਆਪਣਾ ਨਿਸ਼ਾਨਾ ਬਣਾ ਰਹੇ ਨੇ ਅਤੇ ਬਿਨਾਂ ਕਿਸੇ ਦੇ ਡਰ ਤੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਰਹੇ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਅੰਮ੍ਰਿਤਸਰ ਦੇ majitha ਰੋਡ ਤੇ ਸਥਿਤ ਹਜ਼ਰਤ ਬਾਬਾ ਮੀਰ ਸ਼ਾਹ ਜੀ ਦੀ ਦਰਗਾਹ ਤੋਂ, ਜਿੱਥੇ ਕਿ ਅੱਜ ਚੋਰਾਂ ਵੱਲੋਂ ਦਰਗਾਹ ਤੋਂ ਚਾਂਦੀ ਦਾ ਮੁਕਟ ਚੋਰੀ ਕਰ ਲਿਆ ਗਿਆ ਅਤੇ ਇਸ ਦੌਰਾਨ ਜਦੋਂ ਦਰਗਾਹ ਦੇ ਵਿੱਚ ਆਈ ਸੰਗਤ ਨਾਲ ਗੱਲਬਾਤ ਕੀਤੀ, ਉਸ ਸੰਬੰਧੀ ਉਹਨਾਂ ਕੀ ਦੱਸਿਆ, ਆਓ ਸੁਣਦੇ ਹਾਂ।
ਹਰ ਵਾਰ ਪਿਛਲੀ ਵਾਰੀ ਵੀ ਮੇਲੇ ਦੇ ਪਹਿਲੇ ਦਿਨ ਚਾਂਦੀ ਦਾ ਮੁਕਟ ਹੈਗਾ ਸੀ ਸਾਡੇ ਦਰਬਾਰ 'ਚ, ਮੀਰ ਸ਼ਾਹ ਦਰਬਾਰ, 88 ਫੁੱਟ ਰੋਡ, ਜਗਦੰਬੇ ਕਲੋਨੀ। ਤੇ ਪਹਿਲਾਂ ਵੀ ਭਾਜੀ ਸਵੇਰੇ ਆ ਕੇ 7 ਵਜੇ ਚਾਂਦੀ ਵਾਲਾ ਮੁਕਟ ਚੋਰੀ ਹੋ ਜਾਂਦਾ ਵਾ ਇੱਥੋਂ ਦੀ। ਤੇ ਕੋਈ ਕਮੇਟੀ ਕੋਈ ਉਸ ਤਰ੍ਹਾਂ ਸਾਰੇ ਪ੍ਰਧਾਨਗੀਆਂ ਕਰਦੇ ਨੇ ਇੱਥੇ ਆ ਕੇ, ਕੋਈ ਕਿਸੇ ਨੇ ਕੋਈ ਸਾਥ ਨਹੀਂ ਦਿੱਤਾ। ਉਸ ਤੋਂ ਅਗਲੇ ਦਿਨ ਹੀ ਅਸੀਂ ਸਾਰੇ ਭਰਾਵਾਂ ਨੇ ਮਿਲ ਕੇ ਫੇਰ ਚਾਂਦੀ ਦਾ ਮੁਕਟ ਬਣਵਾਇਆ, ਫੇਰ ਚੜਾਇਆ ਇੱਥੇ। ਤੇ ਹੁਣ ਜੀ ਅੱਜ ਫੇਰ ਸਵੇਰੇ 7 ਵਜੇ ਫੇਰ ਚੋਰੀ ਹੋ ਜਾਂਦਾ।
ਇਹ ਦੂਜਾ ਚਾਂਸ ਹੋ
ਇਹ ਦੂਜਾ ਚਾਂਸ ਹੋ ਜਾਂਦਾ।
ਹਾਂ, ਇਹ 15-20 ਦਿਨ ਹੀ ਹੋਏ ਚੋਰੀ ਹੋਏ ਨੂੰ। ਮਹੀਨਾ
ਮਹੀਨਾ ਆਇਆ, ਉਸ ਤੋਂ ਬਾਅਦ ਫੇਰ ਚੋਰੀ ਹੋ ਜਾਂਦਾ ਇੱਥੇ। ਇੱਥੇ ਦੀ ਨਾ ਕੋਈ ਕਮੇਟੀ ਸਾਥ ਦਿੰਦੀ ਹੈ, ਨਾ ਸਾਨੂੰ ਪ੍ਰਸ਼ਾਸਨ ਵੱਲੋਂ ਕੁਝ ਸਾਥ ਮਿਲਦਾ ਵਾ। ਹੁਣ ਫੇਰ ਸਵੇਰ ਦੇ 7 ਵਜੇ ਦਾ ਚੋਰੀ ਹੋਇਆ, ਸਾਨੂੰ ਇਸ ਟਾਈਮ ਤੱਕ ਕੁਝ ਵੀ ਨਹੀਂ ਮਿਲਦਾ। ਇੱਥੇ ਦੇ ਪ੍ਰਧਾਨਾਂ ਨੇ ਮੱਲ ਮਾਰੀ ਹੋਈ ਇਸ ਦਰਬਾਰ ਤੇ, ਤੇ ਨਾ ਹੁਣ ਕੈਮਰੇ ਚੱਲਦੇ ਪਏ ਨੇ, ਨਾ ਕੁਛ ਨੇ, ਕਿਸੇ ਨੇ ਨਹੀਂ ਸਾਡਾ ਸਾਥ ਕੋਈ ਨਹੀਂ ਦੇ ਰਿਹਾ।
ਕੈਮਰੇ ਬੰਦ ਹੈ।
ਸੀਸੀਟੀਵੀ ਕੈਮਰੇ ਵੀ ਬੰਦ ਹੈਗੇ ਨੇ, ਉਸੇ ਟਾਈਮ ਵਿੱਚ ਹੀ ਬੰਦ ਹੋ ਜਾਂਦੇ ਆ। ਆਪਸ ਵਿੱਚ ਕੋਈ ਪ੍ਰਧਾਨਾਂ ਦੀ ਤੇ ਬੰਦਿਆਂ ਦੀ ਰੰਜਿਸ਼ ਹੁੰਦੀ, ਉਸ ਤੋਂ ਬਾਅਦ ਚੀਜ਼ਾਂ ਚੋਰੀ ਹੋਣੀਆਂ ਸ਼ੁਰੂ ਹੋ ਜਾਂਦੀਆਂ ਇੱਥੇ।
ਦੂਜੇ ਪਾਸੇ ਬਾਬਾ ਮੀਰ ਸ਼ਾਹ ਦਰਗਾਹ ਦੀ ਪ੍ਰਬੰਧਕ ਕਮੇਟੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀ ਦੱਸਿਆ, ਆਓ ਸੁਣਦੇ ਹਾਂ।
ਇਹ ਅੱਜ ਦੀ ਗੱਲ ਹੈ ਜੀ, ਸਵੇਰੇ 6:48 ਮਿੰਟ ਜਦੋਂ ਸਾਡਾ ਬਾਬਾ ਜੀ ਦਾ ਜਿਹੜਾ ਤਾਜ ਹੈ, ਜਿਹੜਾ ਮੁਕਟ ਹੈ, ਉਹ ਚੋਰੀ ਹੋਇਆ ਹੈ। ਇਹ ਅੱਜ ਤੋਂ ਡੇਢ ਮਹੀਨਾ ਪਹਿਲਾਂ ਦਸੰਬਰ ਦੀ 27 ਜਾਂ 28 ਤਰੀਕ ਦੇ ਦਰਮਿਆਨ ਦੀ ਗੱਲ ਹੈ। ਪਹਿਲਾਂ ਵੀ ਇੱਥੋਂ ਮੁਕਟ ਚੋਰੀ ਹੋ ਚੁੱਕਿਆ ਹੈ। ਉਦੋਂ ਵੀ ਪੁਲਿਸ ਨੇ ਜਾਂ ਸਾਡੇ ਕਮੇਟੀ ਨੇ ਲੱਭਣ ਦੀ ਬੜੀ ਕੋਸ਼ਿਸ਼ ਕੀਤੀ ਹੈ, ਪਰ ਉਹ ਜੋ ਵੀ ਚੋਰ ਹੈ, ਅਣਪਛਾਤਾ ਹੈਗਾ ਸੀ, ਜਿਹਦੇ ਬਾਰੇ ਪਤਾ ਨਹੀਂ ਲੱਗ ਸਕਿਆ।
ਪੁਲਿਸ ਨੇ ਲੱਭਿਆ ਨਹੀਂ।
ਫਿਰ ਦੁਬਾਰਾ ਅਸੀਂ ਉਸ ਮੁਕਟ ਦੇ ਬਾਰੇ ਜਿਹੜੀ ਚੋਰੀ ਹੋਇਆ ਉਸ ਦੇ ਬਾਰੇ ਦਰਖਾਸਤ ਜਿਹੜੀ ਜਾਂ ਸੰਬੰਧਿਤ ਥਾਣਾ ਜਿਹੜਾ ਥਾਣਾ ਸਦਰ, ਉਸ ਦੇ ਜਿਹੜੇ SHO Palwinder Singh ji, ਉਹਨਾਂ ਨੂੰ ਦਰਖਾਸਤ ਰਿਟਨ ਦਿੱਤੀ ਹੈ।
ਤੇ ਇੱਕ ਦਰਖਾਸਤ ਅਸੀਂ ਸਾਡੇ ਅੰਮ੍ਰਿਤਸਰ ਦੀ ਲਾਅ ਐਂਡ ਆਰਡਰ ਦੇ ਜਿਹੜੇ ਡੀਸੀਪੀ ਹਨ, ਭੰਡਾਲ ਸਾਹਿਬ ਦੀ ਜਗ੍ਹਾ ਨਵੇਂ ਆਏ ਹਨ ਵਿਜੇ ਆਲਮ ਸਿੰਘ ਜੀ, ਆਈਪੀਐਸ ਹਨ ਅਫਸਰ, ਉਹਨਾਂ ਨੂੰ ਵੀ ਇੱਕ ਦਰਖਾਸਤ ਦੇ ਕੇ ਆਏ ਹਾਂ ਕਿ ਵੀ ਇਹ ਸਾਡੇ ਜਿਹੜਾ ਦੁਬਾਰਾ ਚੋਰੀ ਹੋਈ ਹੈ ਇਸ ਸਾਡੀ ਦਰਗਾਹ ਦੇ ਵਿੱਚ ਮੁਕਟ ਦੇ ਬਾਰੇ, ਉਹਦੇ ਬਰੀਕੀ ਨਾਲ ਜਾਂਚ ਕਰਕੇ ਉਸ ਜਿਹੜਾ ਵੀ ਅਣਪਛਾਤਾ ਵਿਅਕਤੀ ਹੈ ਜਾਂ ਲੜਕਾ ਹੈ, ਕੋਈ ਵੀ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਇਸ ਮੌਕੇ ਜਾਂਚ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇੱਥੇ ਪਹਿਲਾਂ ਵੀ ਚੋਰੀ ਦੀ ਜਿਹੜੀ ਵਾਰਦਾਤ ਹੈ ਹੋ ਚੁੱਕੀ ਹੈ ਤੇ ਹੁਣ ਫਿਰ ਦੁਬਾਰਾ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਫਿਲਹਾਲ ਉਹਨਾਂ ਦਾ ਕਹਿਣਾ ਹੈ ਕਿ ਹਾਰਡ ਡਿਸਕ ਦੀ ਰਿਕਵਰੀ ਕੀਤੀ ਜਾ ਰਹੀ ਹੈ ਤੇ ਜਲਦ ਹੀ ਚੋਰਾਂ ਦੀ ਪਹਿਚਾਣ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਇਹਨਾਂ ਇੱਕ ਥਾਣੇ ਕੰਪਲੇਂਟ ਗਈ ਹੈ, ਜਿਹਦੇ ਬਾਰੇ ਇਹਨਾਂ ਨੇ ਕੰਪਲੇਂਟ ਕੀਤੀ ਵੀ ਸਾਡੇ ਨਾ ਦਰਗਾਹ ਦੇ ਵਿੱਚੋਂ ਮੁਕਟ ਚੋਰੀ ਹੋ ਗਿਆ ਵਾ। ਜੋ ਕਿ ਅਸੀਂ ਮੌਕੇ ਤੇ ਪਹੁੰਚਿਆ, ਮੌਕੇ ਤੇ ਆਣ ਕੇ ਸੀਸੀਟੀਵੀ ਵੇਖਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੀ ਹਾਰਡ ਡਿਸਕ ਜਿਹੜੀ ਹੈ ਨਾ ਉਹ ਉੱਡੀ ਪਈ ਹੈ। ਅਸੀਂ ਉਹਨਾਂ ਦੇ ਜਿਹੜੇ ਵੀ ਕੈਮਰਾ ਵਗੈਰਾ ਠੀਕ ਕਰਦੇ ਨੇ, ਉਹਨਾਂ ਨੂੰ ਬੁਲਾਇਆ ਇੱਥੇ, ਉਹਨਾਂ ਨੂੰ ਮਤਲਬ ਉਹਨਾਂ ਨੂੰ ਡੀਵੀਆਰ ਉਹਨਾਂ ਦੇ ਹਵਾਲੇ ਕਰਤਾ। ਉਹ ਕਹਿੰਦੇ ਤੁਹਾਨੂੰ ਸੀਸੀਟੀਵੀ ਫੋਟੋਜ਼ ਕੱਢ ਕੇ ਦੇ ਦਿੰਦੇ ਆ। ਜਦ ਵੀ ਸਾਡੇ ਸਾਹਮਣੇ ਕੋਈ ਪਹਿਲਾ ਕਲੂ ਆ ਜਾਂਦਾ, ਉਸ ਤੋਂ ਬਾਅਦ ਅਸੀਂ ਇਹਦੀ ਕਾਰਵਾਈ ਸ਼ੁਰੂ ਕਰਾਂਗੇ।
majitha ਤੋਂ ਬਬਲੂ ਮਹਾਜਨ ਦੀ ਰਿਪੋਰਟ।